ਪਹਿਲੇ ਟਰਾਲੀ ਖਿੱਚ ਮੁਕਾਬਲੇ ਦਾ ਕਹਿੰਦੇ 6 ਟਰੈਕਟਰ ਐਂਟਰ ਹੋਏ ਨੇ। ਪਹਿਲਾ ਟਰਾਲੀ ਖਿੱਚ ਮੁਕਾਬਲਾ ਘੁਡਾਣੀ ਕਲਾਂ ਪਿੰਡ ਤੇ ਜਿਹੜੇ 6 ਟਰੈਕਟਰਾਂ ਦੇ ਨਾਮ ਪਏ ਨੇ ਉਹਨਾਂ ਨੂੰ ਵੱਡੀ ਮੁਬਾਰਕਬਾਦ ਆ ਜੀ ਤੇ ਸਮੁੱਚੀ ਪ੍ਰਬੰਧਕ ਕਮੇਟੀ ਨੂੰ ਧੰਨਵਾਦ ਆ ਜਿਨ੍ਹਾਂ ਨੇ ਬਹੁਤ ਵਧੀਆ ਇਹ ਖੇਡ ਮੇਲਾ ਕਰਵਾਇਆ। ਮੇਰੇ ਵੀਰੋ, ਬਹੁਤ ਬਹੁਤ ਧੰਨਵਾਦ ਹੈ ਆਈ ਹੋਈ ਸਾਰੀ ਸੰਗਤ ਦਾ, ਜਿਨ੍ਹਾਂ ਦੇ ਕਰਕੇ ਇਹ ਮੇਲੇ ਨੂੰ ਜਿਹੜੇ ਚਾਰ ਚੰਨ ਲੱਗ ਰਹੇ ਨੇ, ਰੌਣਕਾਂ ਲੱਗੀਆਂ ਹੋਈਆਂ ਨੇ ਮੇਰੇ ਵੀਰੋ, ਹੁੱਲੇ ਹੁਲਾਰੇ ਆ। ਤੇ ਦੂਜੇ ਬੰਨੇ ਹੋਏ ਆ ਟਰੈਕਟਰ ਕਹਿੰਦੇ 5310 ਚੈਂਪੀਅਨ ਆ ਮੇਰੇ ਵੀਰੋ।
ਮਨਦੀਪ ਗੁੱਜਰ, ਤਨਵੀਰ ਬਾਂਸਲ, ਗੁਰਪ੍ਰੀਤ ਬਾਂਸਲ, ਜੱਸ ਰਾਏ ਤੇ ਨਾਲ ਸੀਪਾ ਗੁੱਜਰ, ਸਨੀ ਗੁੱਜਰ, ਰਵੀ ਗੁੱਜਰ, ਕਮਲ ਗੁੱਜਰ, ਜਿੰਦੂ, ਜਾਵੇਦ, ਹੈਪੀ ਗੁੱਜਰ, ਇਹਨਾਂ ਵੀਰਾਂ ਦਾ ਬਹੁਤ ਵੱਡਾ ਧੰਨਵਾਦ ਆ। ਕਰਨੀ ਪੈਣੀ ਆ, ਹੁਣ ਕਮਾਲ ਕਰਨੀ ਪੈਣੀ ਆ। ਬੱਲੇ ਬੱਲੇ ਹੋ ਗਈ ਆ ਖੇਡ ਦੇ ਮੈਦਾਨ ਵਿੱਚ, ਆ ਬੱਲੇ ਬੱਲੇ ਹੋ ਗਈ ਆ ਖੇਡ ਦੇ ਮੈਦਾਨ ਵਿੱਚ। ਆਹ ਦੇਖੋ।
ਇਹ ਅੱਪੋ। ਇਹਦਾ ਸਮਾਂ ਨੋਟ ਕਰੋ ਦਰਸ਼ਕ ਵੀਰੋ, 1 ਮਿੰਟ 43 ਸੈਕਿੰਡ 15 ਮਾਈਕਰੋ ਜੀ। 1:43.15 ਦਾ ਸਮਾਂ ਲੱਗਿਆ ਮੇਰੇ ਵੀਰੋ। ਇਹ ਟਰੈਕਟਰ ਕਹਿੰਦੇ 5310 ਚੈਂਪੀਅਨ, ਇਹ ਕਹਿੰਦੇ ਸੌਂਕੀ ਟਰੈਕਟਰਾਂ ਦੇ ਬੈਨਰ ਦੇ ਹੇਠ ਖੇਡਦਾ, ਐਵੇਂ ਨਹੀਂ।
ਸਨਮਾਨ ਕੀਤਾ ਜਾ ਰਿਹਾ ਜੀ ਹਿੰਦੂ ਪੱਤੀ ਵਾਲੇ ਵੀ।
ਮੈਂ ਤੁਹਾਡਾ ਜਗਤਾਰ ਘੁਡਾਣੀ। ਅੱਜ ਅਸੀਂ ਪਹੁੰਚੇ ਹਾਂ ਪਿੰਡ ਘੁਡਾਣੀ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ, ਜਿੱਥੇ ਕਿ ਟਰਾਲੀ ਖਿੱਚ ਮੁਕਾਬਲੇ ਚੱਲਦੇ ਨੇ। ਆਓ ਕਰਾਉਂਦੇ ਹਾਂ ਗੱਲਬਾਤ ਇੱਥੇ ਦੇ ਨੌਜਵਾਨ ਯੂਥ ਆਗੂ ਮਹੇਸ਼ ਨਾਲ। ਬਾਈ ਜੀ, ਕੀ ਹਾਲ ਆ?
ਬਹੁਤ ਵਧੀਆ ਜੀ। ਸਾਰਿਆਂ ਨਾਲੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿੰਡ ਘੁਡਾਣੀ ਕਲਾਂ ਵਿੱਚ ਅੱਜ ਪਹਿਲਾ ਉਪਰਾਲਾ ਕੀਤਾ, ਟਰਾਲੀ ਖਿੱਚ ਮੁਕਾਬਲਾ ਕਰਾਇਆ ਜਾ ਰਿਹਾ। ਸਾਰੇ NRI ਭਰਾਵਾਂ, ਸਾਰੇ ਪਿੰਡ ਦੇ ਸਹਿਯੋਗੀ ਸੱਜਣਾਂ ਨਾਲ ਰਲ ਮਿਲ ਕੇ ਬੈਠ ਕੇ ਵਿਚਾਰ ਵਟਾਂਦਰਾ ਕਰਕੇ ਟੂਰਨਾਮੈਂਟ ਧਰਿਆ ਗਿਆ ਸੀ ਤੇ ਬਾਬਾ ਜੀ ਦੀ ਕਿਰਪਾ ਨਾਲ ਬਹੁਤ ਸੋਹਣਾ ਮੇਲਾ ਚੱਲ ਰਿਹਾ। ਤੁਹਾਨੂੰ ਵੀ ਪਤਾ, ਤੁਸੀਂ ਘੁਡਾਣੀ ਕਲਾਂ ਤੋਂ ਬਿਲੋਂਗ ਕਰਦੇ ਹੋ, ਬਹੁਤ ਵਧੀਆ ਉਪਰਾਲਾ ਕੀਤਾ ਘੁਡਾਣੀ ਦੇ ਸਾਰੇ ਸੱਜਣਾਂ ਨੇ।
ਕਿੰਨੇ ਕੁ ਟਰੈਕਟਰ ਆਏ ਨੇ?
ਆਪਣੇ 27 ਟਰੈਕਟਰ ਤਿੰਨ ਸਿਲੰਡਰ ਹੋ ਗਏ ਸੀ ਤੇ 43 ਟਰੈਕਟਰ ਚਾਰ ਸਿਲੰਡਰ ਹੋ ਗਏ।
ਤੇ ਅੱਜ ਇਹ ਕਿੰਨੇ ਵਜੇ ਤੱਕ ਚੱਲੂਗਾ ਖੇਡ ਮੇਲਾ?
ਇਹ ਜਲਦੀ ਤੋਂ ਜਲਦੀ ਮੁਕਾਉਣ ਦੀ ਕੋਸ਼ਿਸ਼ ਕਰਾਂਗੇ, ਫਿਰ ਵੀ 9, 9:30, 10 ਤਾਂ ਵੱਜ ਹੀ ਜਾਣੇ, ਟਰੈਕਟਰ ਜ਼ਿਆਦਾ ਹੋ ਗਏ ਸੀ ਇਸ ਕਰਕੇ।
ਬਿਲਕੁਲ। ਪਹਿਲਾ ਇਨਾਮ ਕਿੰਨੇ ਦਾ ਰੱਖਿਆ?
ਪਹਿਲਾ ਇਨਾਮ 41,000 ਰੁਪਏ ਰੱਖਿਆ ਗਿਆ ਚਾਰ ਸਿਲੰਡਰ ਦਾ ਤੇ 31,000 ਰੱਖਿਆ ਗਿਆ ਤਿੰਨ ਸਿਲੰਡਰ ਦਾ।
ਇਹ ਬਾਈ ਜੀ, ਹਜੇ ਖੇਡ ਮੇਲਾ ਚੱਲਦਾ। ਇਹਨਾਂ ਨੇ ਜਿਹੜਾ ਯੂਥ ਆਗੂ ਮਹੇਸ਼ ਨੇ ਸਾਨੂੰ ਸੁਨੇਹਾ ਮੈਸੇਜ ਦਿੱਤਾ ਵੀ ਬਹੁਤ ਵੱਡੀ ਪੱਧਰ ਤੇ ਜਿਹੜਾ ਪਹਿਲਾ ਸ਼ਹੀਦ ਸੁਖਚੈਨਦੀਪ ਦੀ ਯਾਦ ਨੂੰ, ਜਿਹੜਾ ਕਾਰਗਿਲ ਦਾ ਮਹਾਨ ਸ਼ਹੀਦ ਹੋਇਆ ਪਿੰਡ ਘੁਡਾਣੀ ਕਲਾਂ ਦਾ, ਉਹਦੀ ਯਾਦ ਨੂੰ ਸਮਰਪਿਤ ਇਹ ਖੇਡ ਮੇਲਾ ਕਰਵਾਇਆ ਗਿਆ। ਬਹੁਤ ਹੀ ਵੱਡੀ ਪੱਧਰ ਤੇ ਅੱਜ ਦੇਖ ਰਹੇ ਹੋ ਤੁਸੀਂ ਇਕੱਠ, ਵਿਸ਼ਾਲ ਇਕੱਠ ਆ, ਕਿਉਂਕਿ ਨੌਜਵਾਨਾਂ ਦਾ ਜਿਹੜਾ ਟਰਾਲੀ ਖਿੱਚ ਮੁਕਾਬਲਾ ਸੀਗਾ, ਬਹੁਤ ਵੱਡਾ ਮੁਕਾਬਲਾ ਚੱਲਦਾ, ਨਾਲ ਇਹ 'ਚ ਤਾਂਸ ਸੀਪ ਦਾ ਵੀ ਮੁਕਾਬਲਾ ਚੱਲਦਾ। ਧੰਨਵਾਦ ਬਾਈ ਜੀ ਤੁਹਾਡਾ, ਤੁਸੀਂ ਇਹ ਖੇਡ ਮੇਲਾ ਜਿਹੜਾ ਨੌਜਵਾਨਾਂ ਨੂੰ ਨਸ਼ਿਆਂ ਤੋਂ ਪ੍ਰੇਰਿਤ ਰੱਖਦੇ ਹੋ, ਕੀ ਮੈਸੇਜ ਆ ਤੁਹਾਡਾ ਨੌਜਵਾਨਾਂ ਵੱਲ?
ਨੌਜਵਾਨ ਨਸ਼ੇ ਪੱਤੇ ਤੋਂ ਦੂਰ ਰਹਿਣ, ਖੇਡਾਂ ਨਾਲ ਜੁੜਨ। ਵਿਰਾਸਤੀ ਖੇਡਾਂ ਨੇ ਵੀ ਵਿਰਾਸਤੀ ਖੇਡ ਬਣ ਚੁੱਕੀ ਹੈ। ਅੱਗੇ ਬਲਦ ਭਜਾਉਂਦੇ ਸੀ ਲੋਕ, ਹੁਣ ਟਰੈਕਟਰਾਂ ਤੇ ਜ਼ੋਰ ਅਜ਼ਮਾਉਣ ਲੱਗ ਗਏ। ਬਹੁਤ ਚੰਗੀ ਗੱਲ ਆ, ਨਸ਼ੇ ਤੋਂ ਦੂਰ ਰਹਿੰਦੇ ਨੇ ਇਸ ਲਈ। ਤੇ ਤੁਹਾਡਾ ਬਹੁਤ ਧੰਨਵਾਦ, ਤੁਸੀਂ ਇਹ ਸਾਰਾ ਪ੍ਰਸਾਰ ਇੱਥੇ ਲਾਈਵ ਵੀ ਦਿਖਾਇਆ ਤੇ ਰਿਕਾਰਡ ਵੀ ਕੀਤਾ, ਬਹੁਤ ਧੰਨਵਾਦ। ਅੱਗੇ ਵੀ ਬਹੁਤ ਵਾਰ ਪਿੰਡ 'ਚ ਕਈ ਇਵੈਂਟ ਹੁੰਦੇ ਨੇ, ਵੀਰ ਜੀ ਹਰੇਕ ਕਿਤੇ ਪਹੁੰਚਦੇ ਨੇ। ਬਹੁਤ ਬਹੁਤ ਤੁਹਾਡਾ ਵੀ ਧੰਨਵਾਦ ਜੀ।
ਬਲਬੀਰ ਸਿੰਘ ਜੀ ਬਟਾਰੀ ਤੋਂ ਸਾਡੇ ਦਰਮਿਆਨ ਆਏ ਆ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਸਨਮਾਨ ਜਿਹੜਾ ਕੀਤਾ ਜਾਵੇਗਾ। ਵਿੱਕੀ ਬਟਾਰੀ, ਉਹ ਵੀ ਆਪਣਾ ਮਾਨ ਸਨਮਾਨ ਪ੍ਰਾਪਤ ਕਰੋ ਜੀ। ਕੁਲਜੀਤ ਆਲਮਗੀਰ, ਉਹ ਵੀ ਸਨਮਾਨ ਲਵੇ ਜੀ। ਦਲਜੀਤ ਗਿੱਲ ਭਾਂਡੇ ਵਾਲੀਆ ਵੀਰ ਪੁੱਜਿਆ ਹੋਇਆ, ਧੰਨਵਾਦ ਆ। ਦਲਜੀਤ ਗਿੱਲ ਭਾਂਡੇਵਾਲ ਤੋਂ ਸਾਡਾ ਵੀਰ ਹੈ, ਉਹ ਸਨਮਾਨ ਪ੍ਰਾਪਤ ਕਰੇ ਜੀ ਆਪਣਾ। ਪਹਿਲਾ ਮੈਚ ਚਾਰ ਸਿਲੰਡਰਾਂ ਵਾਲਾ ਜਿਹੜਾ ਖੇਡ ਮੈਦਾਨ ਦੇ ਵਿੱਚ ਸ਼ੁਰੂ ਹੋਣ ਲੱਗਿਆ ਹੈ। ਬਾਈ ਜੀ, ਅਗਲੇ ਚਾਰ ਟਰੈਕਟਰ ਗਰਾਊਂਡ ਦੇ ਵਿੱਚ ਆ ਜਾਣ, ਅਗਲੇ ਚਾਰ ਟਰੈਕਟਰ। ਬਾਈ ਜੀ, ਹੁਣ ਜ਼ਿਆਦਾ ਵਾਜਾਂ ਨਾ ਮਰਵਾਇਓ। ਗਰਾਊਂਡ ਦੇ ਵਿੱਚ ਜਿਹਦਾ ਮੈਚ, ਉਹ ਆਪਣੇ ਆਪ ਹੀ ਆ ਜਿਓ, ਇਹ ਬੇਨਤੀ ਆ, ਨਹੀਂ ਤੇ ਫਿਰ ਕੱਟੇ ਜਾਣਗੇ।
ਕਮੇਟੀ ਵੱਲੋਂ ਬੇਨਤੀ ਆ ਬਈ ਆਹ ਟਰੈਕਟਰ ਦੇ ਮਗਰ ਜਿਹੜੀ ਟਰਾਲੀ ਆ, ਇਹਦੇ ਵਿੱਚ ਸੀਮਤ ਮਿੱਟੀ ਪਾਈ ਆ। ਤੇ ਵੀਰੇ, ਜਿਹੜੇ ਟਰੈਕਟਰ ਆਹ ਰੂਲ ਦੇ ਵਿੱਚ ਹੁਣ ਚੱਲਣਗੇ, ਉਹ ਲਾਸਟ ਤੱਕ ਵੀਰੇ ਐਦਾਂ ਹੀ ਚੱਲਣਗੇ। ਕਮੇਟੀ ਵਾਲੇ ਵੀਰ ਖੜ੍ਹੇ ਨੇ, ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਆਬਜੈਕਸ਼ਨ ਆ, ਉਹ ਪਹਿਲਾਂ ਦੱਸ ਦਿਓ, ਬਾਅਦ ਦੇ ਵਿੱਚ ਰੂਲ ਕੋਈ ਇਹ ਜਿਹੜਾ ਚੇਂਜ ਨਹੀਂ ਹੋਣਾ। ਆਪਾਂ ਵੀ ਚਾਹੁੰਦੇ ਆ ਟਰੈਕ ਖਰਾਬ ਨਾ ਹੋਵੇ, ਮੇਲਾ ਵਧੀਆ ਹੋਵੇ।
ਘੂੜਾ, ਵਿੱਕੀ ਮਹਿਲ ਕਲਾਂ, ਹਨੀ ਘੁਡਾਣੀ ਤੇ ਰਮਨ ਘੁਡਾਣੀ, ਇਹਨਾਂ ਵੀਰਾਂ ਦਾ ਵੀ ਧੰਨਵਾਦ ਆ। ਆਪਣੀ ਲਵਲੀ ਮੁੰਡੀ, ਗੁਰ ਫਤਿਹ ਮੁੰਡੀ।
ਦਿੱਤਾ ਗਿਆ ਸੌਂਕੀ ਟਰੈਕਟਰ 5310 ਚੈਂਪੀਅਨ। ਇਹ ਚੈਂਪੀਅਨ ਵੀ ਮੁੰਡਿਆਂ ਨੇ ਲਿਖਾਇਆ ਤੇ ਅੱਜ ਚੈਂਪੀਅਨ ਬਣਿਆ ਟਰੈਕਟਰ ਜੀ। ਇਹਦਾ ਟਾਈਮ ਸੀ 1:43.15। 5210 ਜੌਨ ਡੀਅਰ, ਜਿਹਦਾ ਟਾਈਮ ਆ 1 ਮਿੰਟ 49 ਸੈਕਿੰਡ 28 ਮਾਈਕਰੋ ਜੀ। ਚੈਨੀ ਗੋਸਲ ਹੋਣੀਂ, ਜੱਗੀ ਕੂਲੀ, ਕੀਰਤੀ ਲੱਲੀਆਂ ਤੇ 5210 ਜੌਨ ਡੀਅਰ ਸੈਕੰਡ।
ਤੀਜਾ ਨੰਬਰ ਹੈ ਜੀ ਜਿਹੜਾ ਹਲਵਾਰਾ ਫੀਡ ਕਲੱਬ ਵਾਲੇ ਸਾਡੇ ਪ੍ਰਧਾਨ ਪੰਪ ਮੋਹਾਲੀ ਵਾਲੇ ਵੀਰ ਦਾ ਤਿਆਰ ਕੀਤਾ ਹੋਇਆ ਟਰੈਕਟਰ ਤੇ ਬਹੁਤ ਬਹੁਤ ਧੰਨਵਾਦ ਹੈ ਸਾਡੇ ਵੀਰਾਂ ਦਾ। ਥੱਲੇ ਰੱਖ ਲੈ ਵੀਰੇ, ਥੱਲੇ ਫੋਟੋ ਆਜੂ। ਕਾਪੀ ਬਹੁਤ ਵੱਡੇ ਐਂਡ ਕਰਾਇਆ ਭਰਾਵਾਂ ਨੇ। 5210 ਜੌਂਡੀਅਰ 152 91 ਜਿਹੜਾ ਟਾਈਮ ਆ ਜੀ। ਤੇ ਛੇਵਾਂ ਮੇਰੇ ਵੀਰੋ, ਉਹ ਪਿੰਡ ਦੇ ਮੁੰਡੇ ਸੂਹਣ ਪਿੰਡ ਆ, ਨਵਾਂ ਸ਼ਹਿਰ ਸ਼ਹੀਦ ਭਗਤ।
ਟਰਾਲੀ ਖਿੱਚ ਮੁਕਾਬਲਾ ਜਿਹੜਾ ਸ਼ਹੀਦ ਸੁਖਚੈਨਦੀਪ ਨੂੰ ਸਮਰਪਿਤ ਆ। ਕੀ ਕਹਿਣਾ ਆਪ ਜੀ ਦਾ ਅੱਜ?
ਦੇਖੋ, ਸੱਚੇ ਪਾਤਸ਼ਾਹ ਸਾਰੇ ਵੀਰਾਂ ਨੂੰ, ਸਾਰੇ ਦਰਸ਼ਕ ਵੀਰਾਂ ਨੂੰ ਇਹ ਡੈਡੀਕੇਟ ਕੀਤਾ ਜਾਂਦਾ ਸਨਮਾਨ ਮੇਰੇ ਵੀਰੋ, ਕਿਉਂਕਿ ਤੁਸੀਂ ਜੇ ਪਿਆਰ ਦਿੱਤਾ, ਇੱਥੇ ਤੱਕ ਪੁੱਜੇ ਆ ਤੇ ਅੱਜ ਖੇਡ ਮੈਦਾਨਾਂ ਦੇ ਨਾਲ ਜੁੜੇ ਆ। ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਜੱਗਾ ਖੁਰਦ ਜੀ ਸਾਡੇ, ਜਿਨ੍ਹਾਂ ਵੱਲੋਂ ਕਿ ਮਾਨ ਸਨਮਾਨ ਬਾਬਾ ਜੀ ਨੇ ਬਖਸ਼ੇ।
ਜਿਹੜੇ ਨੇ ਬਹੁਤ
ਇਹ ਗੱਲਾਂ ਬਲਜੀਤ ਮਾਲਵੇ ਦੀਆਂ ਮੇਰੇ ਵੀਰੋ ਸੱਚ ਹੁੰਦੀਆਂ ਜਾਂਦੀਆਂ ਨੇ। ਬਹੁਤ ਬਹੁਤ ਧੰਨਵਾਦ ਹੈ। ਆਓ ਜੀ ਕੇਰਾਂ ਵੀਰੋ, ਮੈਚ ਆ ਜਿਹੜਾ ਸ਼ੁਰੂ ਹੋ ਚੁੱਕਿਆ ਆ, ਘੰਨਾ ਵਾਲਾ ਮਨਵੀਰ ਪੁੱਜਿਆ ਹੋਇਆ, ਔਰ ਖੇਡ ਦੇ ਮੈਦਾਨਾਂ ਦੇ ਵਿੱਚ ਆਹ ਕਹਿੰਦੇ ਟਰੈਕਟਰ ਪਹਿਲਾ ਮੈਚ ਖੇਡਣ ਲਈ ਜਾ ਰਿਹਾ।
ਇਹ ਵੀਰ ਸੱਦੇ ਲਾ ਰਿਹਾ, 18 ਤਰੀਕ ਨੂੰ ਕਟਾਲੀ ਦੇ ਵਿੱਚ ਗੱਲ ਕਰਾਂਗੇ। ਪਰ ਆਓ ਵੇਖੋ ਬਿੰਦਾ ਕਤਲੌਰ ਵਾਲਾ ਮੇਰੇ ਵੀਰੋ ਆਉਂਦਾ ਹੈ, ਅਰਸ ਹਾਸ ਕਰਦਾ।
ਉਹ ਕਹਿੰਦੇ ਜ਼ੋਰ ਲੱਗਿਆ ਹੋਇਆ,
ਆਹ ਜ਼ੋਰ ਲੱਗਿਆ ਹੋਇਆ, ਬੱਲੇ ਬੱਲੇ।
ਸ਼ਾਬਾਸ਼, ਸ਼ਾਬਾਸ਼।
ਆਓ ਬੱਲੇ ਬੱਲੇ।
ਹੁਣ ਜਾਂਦਾ ਸੂਕ ਦਾ।
ਹੱਥੋਂ ਮੈਨੂੰ
ਲਾ ਦੇ ਪਾਰ ਵੇ, ਐਨੀ ਵਧੀਆ ਪੋਜੀਸ਼ਨ। ਪਰ ਕੀ ਕਰੀਏ, ਇੱਕ ਇੱਕ ਫੁੱਟ ਤੇ ਟਰੈਕਟਰ ਰੁਕਦੇ ਵੇਖੇ ਆ ਮੈਂ, ਇੱਕ ਇੱਕ ਫੁੱਟ ਤੇ ਜਿਹੜੀ ਕਿਉਂਕਿ ਮਾਣ ਮੱਤਾ ਚਿਹਰਾ ਮੇਰੇ ਵੀਰੋ, ਨਾਲ ਸਿਮਰਨ ਮੰਡ ਹੋਣੀਂ, ਨਾਲ ਸਾਡੇ ਐਲਨ ਪੰਡਾਲ ਹੋਣੀਂ, ਜੋਤ ਬਾਈ ਹੋਣੀਂ ਰਹਿਣ ਮੇਰੇ ਵੀਰੋ।
ਫਿਨਿਸ਼।
ਉਹ ਕਹਿੰਦੇ ਜੱਗੇ ਟਰੈਕਟਰ ਵਧੀਆ ਗਤੀ ਦੇ ਵਿੱਚ ਆ ਰਿਹਾ। ਆਹ ਪ੍ਰਸਿੱਧੀ ਮਿਲੀ ਹੋਈ ਆ ਮੇਰੇ ਵੀਰੋ, ਦਵਿੰਦਰ ਵੀਰ ਇਟਲੀ ਵਾਲਾ ਮਾਣ ਕਰਦਾ। ਆਹ ਬੰਦਾ ਹਰੀਪੁਰੀਆ, ਉਹ ਕਹਿੰਦੇ ਨਿੰਦਰ ਆ। ਇਧਰਲੀ ਸਾਈਡ ਦੀ ਉਹਦੇ ਬੈਕ ਸਾਈਡ ਨਾਲ ਹੁੰਦੀ ਟਰੱਕ ਤਿਆਰ ਕਰਨ ਲੱਗ ਜਾ ਕਰੋ, ਕਿਉਂਕਿ 43 44 ਟਰੈਕਟਰ ਨੇ।
ਹੈਲੋ, ਅਵਤਾਰ ਸਿੰਘ ਜੀ ਗਲੋਰੀ, ਉਹ ਆਪਣਾ ਸਨਮਾਨ ਪ੍ਰਾਪਤ ਕਰੋ ਜੀ। ਉਹਨਾਂ ਦੇ ਨਾਲ ਜਿਹੜੇ ਮਿੱਤਰ ਬੇਲੀ ਆਏ ਆ, ਉਹਨਾਂ ਨੂੰ ਬੇਨਤੀ ਹੈ, ਅਵਤਾਰ ਸਿੰਘ ਜੀ ਗਲੋਰੀ ਸਾਹਿਬ, ਆਓ ਕੇਰਾਂ ਤੁਹਾਡਾ ਮਾਨ ਸਨਮਾਨ।
ਤੇ ਇਹ ਟਰੈਕਟਰ ਜੀ ਮਸਤੂਆਣਾ ਸਾਹਿਬ ਦੇ ਲਾਗੇ ਕਰਕੇ ਨੱਤ ਪਿੰਡ ਆ ਸੰਗਰੂਰ ਜ਼ਿਲ੍ਹੇ ਦਾ। ਨੱਤ ਪਿੰਡ ਕਹਿੰਦੇ ਸੰਗਰੂਰ ਜ਼ਿਲ੍ਹੇ ਦਾ ਪ੍ਰਸਿੱਧ ਪਿੰਡ ਆ ਮੇਰੇ ਵੀਰੋ, ਜਿਹੜੇ ਏਰੀਏ ਦਾ ਦੁੱਗਾ, ਬਹਾਦਰਪੁਰ ਨੱਤ, ਇਹ ਉਸ ਏਰੀਏ 'ਚ ਪੁੱਜਿਆ ਹੋਇਆ ਟਰੈਕਟਰ ਆ। ਮੈਂ ਕਹਿੰਦੇ ਉਸ ਏਰੀਏ ਤੋਂ ਪੁੱਜਿਆ ਹੋਇਆ ਟਰੈਕਟਰ ਆ।
ਆਹ ਪੁੱਜਿਆ ਹੋਇਆ ਇੱਧਰ ਸਨੀ ਸਿੱਧੂ, ਜੱਗਾ ਘਲੋ।
ਉਹ ਲਾਟ ਮਰਾਉਣੀ ਪੈਂਦੀ ਆ, ਗਰਾਊਂਡ 'ਚ ਗੱਲਾਂ ਕੌਣ ਕਰਦਾ, ਉਹ ਗੱਲ ਕਰਵਾਉਣੀ ਪੈਂਦੀ ਆ, ਧੁੰਦ ਧੂਏ ਨੂੰ ਕੌਣ ਪੁੱਛਦਾ, ਉਹ ਲਾਟ ਮਰਾਉਣੀ ਪੈਂਦੀ ਆ ਮੇਰੇ ਵੀਰੋ। ਇਹ ਕਹਿੰਦੇ ਭੱਠੀ ਹੋ ਗਈ ਲਾਲ, ਓਏ ਕਰਦਾ ਕਮਾਲ, ਓਏ ਘੁੰਮ ਗਏ ਰੁਮਾਲ ਜੱਗਿਆ।
ਆਹ ਘੁੰਮ ਗਏ ਰੁਮਾਲ ਮੇਰੇ ਵੀਰੋ। ਉਧਰ ਕੁਲਜਿੰਦਰ ਪੰਧੇਰ, ਜੈਵੀਰ ਪੰਧੇਰ, ਮਨਵਿੰਦਰ ਪੰਧੇਰ।
ਵੱਡੀ ਗਿਣਤੀ ਦੇ ਵਿੱਚ ਟਰੈਕਟਰ ਪੁੱਜੇ ਹੋਏ ਨੇ ਮੇਰੇ ਵੀਰੋ, ਵੱਡੀ ਗਿਣਤੀ 'ਚ ਟਰੈਕਟਰ ਪੁੱਜੇ ਨੇ। ਅਗਲਾ ਟਰੈਕਟਰ ਬਿਲਕੁਲ ਤਿਆਰੀ ਦੇ ਵਿੱਚ ਰਵੇ, ਨਾਲੇ ਮੈਨੂੰ ਕਾਪੀ ਦਿਖਾਈ ਚੱਲੋ, ਨਾਲੇ ਸੱਦੇ ਪੱਤਰ ਲਾਈ ਚੱਲੀਏ, ਨਾਲੇ ਸੱਦੇ ਪੱਤਰ ਲਾਈ ਚੱਲੀਏ ਮੇਰੇ ਵੀਰੋ। ਇਸ ਤੋਂ ਬਾਅਦ ਸ੍ਰੀ ਚਮਕੌਰ ਸਾਹਿਬ ਸਿਕੰਦਰ ਪੁੱਜੇ, ਪ੍ਰਿੰਸ ਕਟਾਰੀ ਇੰਡੋ ਫਾਰਮ ਗਰੇਵਾਲਾ, ਇਹ ਵੀ ਗਰਾਊਂਡ 'ਚ ਆ ਜੇ। ਗੱਗੀ ਸੰਗਤਪੁਰਾ, ਅਰਜਨ ਸੋਹੀ, ਇਹ ਵੀ ਟਰੈਕਟਰ ਗਰਾਊਂਡ ਦੇ ਵਿੱਚ ਆਵੇ ਮੇਰੇ ਵੀਰੋ।
ਲਓ ਸਾਹਮਣੇ ਮੇਰੇ ਵੀਰੋ ਲੱਗਿਆ ਹੋਇਆ ਜ਼ੋਰ ਹੈ। ਆਹ ਵੇਖੋ ਭੱਠੀ ਹੋ ਗਈ ਲਾਲ, ਆਹ ਗਰਾਊਂਡ 'ਚ ਹੋ ਗਈ ਕਮਾਲ, ਘੁੰਮ ਗਏ ਰੁਮਾਲ।
ਖਿੱਚ ਕੇ, ਓਏ ਭਲਵਾਨ ਆਉਂਦਾ, ਨੱਤਾਂ ਵਾਲਾ ਭਲਵਾਨ। ਅੱਬਾ, ਹਾਏ ਹਾਏ ਓਏ, ਓ ਦਿਖਾਈਂ ਕਰਾਂ ਮੁੰਡਿਆ। ਇਹਦਾ ਸਮਾਂ ਜਿਹੜਾ 2:43.53 ਮੇਰੇ ਵੀਰੋ, 2:43.53 ਦਾ ਟਾਈਮ ਹੈ।
ਅਗਲਾ ਟਰੈਕਟਰ ਵੀਰੇ ਜਲਦੀ। ਐਲ ਗਿੱਲ, ਨਬੀ, ਰੰਗੀ, ਦਮਨ ਮੁੰਡੀ, ਜਸਕਰਨ ਮੁੰਡੀ।
ਲਾਈਟਾਂ ਵਾਲੇ ਵੀਰ ਲਾਈਟਾਂ ਚੈੱਕ ਕਰਨ ਲੱਗੇ ਨੇ, ਪੋਲਾਂ ਦੇ ਕੋਲੋਂ ਥੋੜਾ ਥੋੜਾ ਪਿੱਛੇ ਪਿੱਛੇ ਨੂੰ। ਬੋਲੇ ਸੋ ਨਿਹਾਲ। ਆ ਜਾਓ ਜੀ, ਇਹ ਸੋਨਾਲੀਕਾ ਸਿਕੰਦਰ, ਬਿੰਦਾ ਦਿਓਲ ਸ੍ਰੀ ਚਮਕੌਰ ਸਾਹਿਬ, ਇਹ ਸਾਹਮਣੇ।
ਹੈਲੋ, G63, ਇਹਨਾਂ ਦਾ ਸਨਮਾਨ ਜਿਹੜਾ ਉਹ ਕਰਨ ਜਾ ਰਿਹਾ ਵੀਰ, ਸਾਡੇ ਭਰਾ ਪੁੱਜੇ ਹੋਏ ਆ, ਬਹੁਤ ਵੱਡਾ ਧੰਨਵਾਦ ਆ। ਪਿਛਲੇ ਦਿਨੀਂ ਕਹਿੰਦੇ ਮੇਲਾ ਵੱਡਾ ਕਰਵਾਇਆ ਸਾਡੇ ਵੀਰ ਮਾਨਕਪੁਰ ਕੱਲਰ ਦੇ ਵਿੱਚ ਕਹਿੰਦੇ।
ਇੱਕ ਪਹਿਲੀਆਂ ਦੇ ਵਿੱਚ ਸਿਕੰਦਰ ਰਾਜੇ ਦੀ ਗੱਲ ਆ, ਇੱਕ ਸੋਨਾਲੀਕਾ ਆ ਟਰੈਕਟਰ ਸਿਕੰਦਰ ਦੀ ਗੱਲ ਆ, ਇਹ ਸਿਕੰਦਰ ਮਾਡਲ ਦੀ ਗੱਲ ਆ, ਪਰ ਅੱਜ ਜਿੱਤ ਦਾ ਸਿਕੰਦਰ ਕੌਣ ਬਣੂ, ਇਹ ਸੱਚੇ ਪਾਤਸ਼ਾਹ ਜਾਣਦਾ ਮੇਰੇ ਵੀਰੋ।
ਇਹ ਸੱਚੇ ਪਾਤਸ਼ਾਹ ਜਾਣਦਾ ਮੇਰੇ ਵੀਰੋ।
ਉਹ ਬੱਲੇ,
ਉਹ ਵੇਖੋ, ਉਹ ਬਿੰਦਿਆ, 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 ਓਏ ਬਾਜਾਂ ਹੋਰ ਹੀ ਆਉਣ ਲੱਗ ਗਈਆਂ ਨੇ। ਉਹ ਮੁੰਡਿਆ ਕਮਾਲ ਕਰਨੀ ਪੈਣੀ ਐ। ਆਹ ਵਾਹਿਗੁਰੂ ਦੀ ਕਿਰਪਾ ਦੇ ਨਾਲ, ਆਹ ਵੇਖੋ ਖੇਡ ਮੈਦਾਨ ਦੇ ਵਿੱਚ, ਲਓ ਸਾਹਮਣੇ।
ਖਿੱਚ ਓਏ ਗੱਭਰੂਆ।
ਓ ਬੱਲੇ ਬੱਲੇ।
ਕਮਾਲ ਹੋਈ ਜਾਂਦੀ ਆ।
ਦੁਨੀਆ ਇਸ ਖੇਡ ਤੇ ਦਿਆਲ ਹੋਈ ਜਾਂਦੀ ਆ।
ਆਹ ਨਜ਼ਾਰਾ ਵੱਖਰਾ ਘੁਡਾਣੀ ਕਲਾਂ ਦੇ ਵਿੱਚ।
ਵੱਡੀ ਲਾਟਰੀ ਟੁੱਟਦੀ ਹੁੰਦੀ, ਉਹੀ ਗੱਲ ਹੋ ਗਈ ਆ ਮੇਰੇ ਵੀਰੋ। ਇਹ ਕਹਿੰਦੇ ਡੇਹਲੋਂ ਦੇ ਭੁੱਟੇ ਦੇ ਏਰੀਏ ਦੇ ਵਿੱਚ ਭੱਠੇ ਜ਼ਿਆਦਾਤਰ ਨੇ ਕਹਿੰਦੇ ਉਸ ਏਰੀਏ ਦੇ ਨੂੰ। ਪਰ ਦੂਜੇ ਬੰਨੇ ਦੇਖੀਏ ਜੱਗੇ, ਟਰੈਕਟਰ ਖਿੱਚ ਦਾ ਕੇਂਦਰ ਬਣਿਆ ਹੋਇਆ।
ਬਾਬਾ ਸਾਡਾ ਵੀਰ ਆ ਚੁੰਨੀ ਵਾਲਾ ਰਣਵੀਰ, ਉਹਨਾਂ ਨੇ ਵੀ ਕਹਿੰਦੇ ਰੌਣਕਾਂ 12 ਤਰੀਕ ਨੂੰ ਵੱਡੀਆਂ ਲਾਈਆਂ ਨੇ।
ਉਹ ਰੋਕ ਕੇ, ਰੋਕ ਕੇ, ਹੌਲੀ ਹੌਲੀ, ਇੰਜ ਨਹੀਂ ਕਰਨਾ। ਆ 23178 ਸਰਪੰਚ ਸਾਹਿਬ ਨੇ ਕਟਾਰੀ ਪਿੰਡ ਤੋਂ, ਜਿਨ੍ਹਾਂ ਨੇ 18 ਮਾਰਚ ਨੂੰ ਵੱਡਾ ਮੇਲਾ ਕਰਾਉਣਾ ਟਰਾਲੀ ਖਿੱਚ ਦਾ, ਸਾਡੇ ਬੋਲਾਂ ਦੇ ਲਈ ਵੱਡਾ ਮਾਣ ਭੇਜਿਆ, ਧੰਨਵਾਦ ਕਰਦੇ ਹਾਂ ਜੀ। ਪਰ ਦੂਜੇ ਪਾਸੇ
ਗੁਰਚਰਨ ਸਿੰਘ ਜੀ, ਜਿਨ੍ਹਾਂ ਵੱਲੋਂ ਦੁੱਧ ਦੀ ਸੇਵਾ ਕੀਤੀ।
ਤੇ ਜਿੱਥੇ ਕਹਿੰਦੇ ਸਾਵਨ ਸਿੰਘ ਅਟਾਰੀ, ਹਰੀ ਸਿੰਘ ਨਲਵਾ, ਮਹਾਰਾਜਾ ਰਣਜੀਤ ਸਿੰਘ, ਜੱਸਾ ਸਿੰਘ ਰਾਮਗੜ੍ਹੀਆ, ਅਕਾਲੀ ਫੂਲਾ ਸਿੰਘ, ਇਹ ਕਹਿੰਦੇ ਖਾਲਸਾ ਰਾਜ ਦੇ ਉਹ ਮੇਰੇ ਵੀਰੋ ਮਹਾਨ ਹੀਰੇ, ਤੇ ਕਹਿੰਦੇ ਉਹਨਾਂ ਦਾ ਸਜਾਇਆ ਹੋਇਆ ਖਾਲਿਸਤਾਨ, ਖਾਲਸਾ ਰਾਜ। ਆ ਸਾਹਮਣੇ ਝੰਡੇ ਦੇਖ ਰਹੇ ਆ ਮੇਰੇ ਵੀਰੋ, ਖਾਲਿਸਤਾਨ ਦਾ ਝੰਡਾ, ਖਾਲਿਸਤਾਨ ਜਿੰਦਾਬਾਦ। ਇਹ ਕਹਿੰਦੇ ਮੇਰੇ ਵੀਰੋ ਖਾਲਿਸਤਾਨ ਦੇ ਨਾਂ ਤੇ ਜਿਹੜਾ ਟਰੈਕਟਰ ਚੱਲ ਰਿਹਾ, ਚੱਲ ਵੀ ਗੱਭਰੂਆ। ਆਓ ਸਾਹਮਣੇ ਦੇਖੀਏ ਮੇਰੇ ਵੀਰੋ, ਕਟਾਰੀ ਵਾਲਾ ਇੰਡੋ ਫਾਰਮਾ, ਉਧਰ ਪੰਜ ਗਰਾਈਆਂ ਵਾਲਾ ਨਾ ਬੋਲਦਾ ਜਸਕਰਨ ਸਿੱਧੂ, ਸੁਖਵੀਰ ਸਿੱਧੂ, ਸਿੱਧੂ ਢਾਬੇ ਵਾਲੇ ਗੋਲਡੀ ਬੱਪਾ ਰਾਏ ਵੱਲੋਂ ਕਹਿੰਦੇ 5100 ਰੁਪਏ। ਕਟਾਰੀ ਵਾਲੇ ਪਿੰਦਰ ਵੱਲੋਂ। ਪਿੰਦਰ ਜੀ, ਹੁਣ 7 ਤਰੀਕ ਤੱਕ ਦਿਲ ਵੱਡਾ ਕਰਕੇ ਰੱਖੋ, ਵੱਡੇ ਵੱਡੇ ਨੋਟ ਟਰੈਕਟਰਾਂ ਤੇ ਲਵਾਉਣੇ ਪੈਣਗੇ। 500 ਆਹ ਟਰੈਕਟਰ ਦੇ ਲਈ ਖਾਲਸਾ ਪਿੰਦਰ ਕੈਨੇਡਾ ਮੇਰੇ ਵੀਰੋ, ਵੱਡੇ ਮਾਣ ਭੇਜਦਾ, ਹੁਣ ਵੱਡੇ ਮਾਣ ਭੇਜਦਾ ਮੇਰੇ ਵੀਰੋ।
ਆਹ ਵੱਡੇ ਮਾਣ ਭੇਜਦਾ ਕਹਿੰਦੇ ਖਾਨਪੁਰੀਆ ਪਿੰਦਰ, ਬਰੈਂਪਟਨ ਤੋਂ ਪੁੱਜਿਆ ਹੋਇਆ ਹੈ। ਆਹ ਕੈਨੇਡਾ ਦੇ ਬਰੈਂਪਟਨ ਤੋਂ। ਬੱਲੇ, ਓ ਬੱਲੇ ਬੱਲੇ, ਓ ਬੱਲੇ ਬੱਲੇ, ਆਹ ਹੋਈ ਪਈ ਆ ਮੇਰੇ ਵੀ।
ਸਾਹਿਬ ਦੀ ਧਰਤੀ ਹੋਣੀ ਆ ਮੇਰੇ ਵੀਰੋ। 1699 ਚ ਖਾਲਸਾ ਸਜਾਇਆ ਗੁਰਾਂ, ਆਮ ਆਦਮੀ ਦੇ ਵਿੱਚ ਭਰਤੀ ਸੀ ਜਾਨ ਬਈ। ਅੱਜ ਦੀ ਇਹ ਨਵੀਂ ਪੀੜ੍ਹੀ ਭੁੱਲੇ ਇਤਿਹਾਸ ਸਾਡਾ, ਹੋ ਕੇ ਲੰਡੇ ਵਾਲਾ ਲਾਡੀ ਇਸੇ ਗੱਲੋਂ ਪਰੇਸ਼ਾਨ ਬਈ, ਲੰਡੇ ਵਾਲਾ ਲਾਡੀ ਇਸੇ।
ਹਾਂਜੀ, ਓਕੇ ਜੀ।
ਉਹਦੇ ਨਾਲ ਆਵਾਜ਼ ਨਾ
ਲੈ ਖਿੱਚ ਲਈ, ਉਹਨੂੰ ਜੇਬ 'ਚ ਪਾ ਲਾ ਫੋਨ ਨੂੰ।
ਜੀ ਅਗਲੇ ਜਿਹੜੇ ਵੀਰਾਂ ਦਾ ਧੰਨਵਾਦ ਹੈ। ਅਗਲਾ ਟਰੈਕਟਰ ਕਿਹੜਾ ਵੀਰੇ? ਇੰਨਾ ਟਾਈਮ ਨਾ ਲਾਓ ਟਰੈਕਟਰ ਨੂੰ। ਅਗਲਾ ਮੈਚ ਕਿਹਦਾ ਜਾ? ਭੇਜਿਓ ਜੀ, ਭੇਜਿਓ।